ਕਿਹੜੇ ਬਚਨ ਸਾਨੂੰ ਇਸ ਪਾਵਨ ਸ਼ਬਦ ਦੇ ਵਿੱਚ ਸਮਝਾਏ ਨੇ। ਇਹਨਾਂ ਪਾਵਨ ਸ਼ਬਦਾਂ ਨੂੰ ਸਮਝ ਕੇ ਆਪਣਾ ਮਨੁੱਖੀ ਜਾਮਾ ਜਿਹੜਾ ਹੈ, ਇਹ ਮਨੁੱਖੀ ਸਰੀਰ ਮਿਲਿਆ ਜਿਹੜਾ, ਇਹਨੂੰ ਸਫਲ ਕਰਨ ਦਾ ਯਤਨ ਗੁਰੂ ਕਿਰਪਾ ਦੇ ਨਾਲ ਆਪਾਂ ਕਰੀਏ। ਮਾਝ ਮਹੱਲਾ ਪੰਜਵਾਂ। ਪ੍ਰਭ ਅਬਿਨਾਸੀ ਤਾ ਕਿਆ ਕਾੜਾ, ਹਰ ਭਗਵੰਤਾ ਤਾਂ ਜਨ ਖਰਾ ਸੁਖਾਲਾ। ਜੀ ਪ੍ਰਾਨ ਮਾਨ ਸੁਖ ਦਾਤਾ, ਤੂੰ ਕਰੈ ਸੋਈ ਸੁਖ ਪਾਵਣਿਆ। ਹਉ ਵਾਰੀ ਜੀਉ ਵਾਰੀ, ਗੁਰਮੁਖ ਮਨ ਤਨ ਭਾਵਨਿਆ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਣਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਝ ਰਾਗ ਦੇ ਵਿੱਚ ਜੋ ਅਸ਼ਟਪਦੀਆਂ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ, ਇਹ ਪਾਵਨ ਸ਼ਬਦ ਦੀ ਆਰੰਭਤਾ 131 ਅੰਗ ਤੋਂ 132 ਅੰਗ ਤੱਕ ਹੁੰਦੀ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਉਸ ਪਰਮਾਤਮਾ ਦੀ ਹਸਤੀ ਬਾਰੇ ਜਾਣੂ ਕਰਾ ਰਹੇ ਨੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪ੍ਰਭ ਅਬਿਨਾਸੀ ਤਾ ਕਿਆ ਕਾੜਾ। ਅਬਿਨਾਸੀ ਕਹਿੰਦੇ ਜਿਹੜਾ ਨਾਸ ਤੋਂ ਰਹਿਤ ਹੈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਜਿਹਦਾ ਕਦੇ ਨਾਸ ਨਹੀਂ ਹੋਣਾ ਹੈ, ਜਿਹੜਾ ਜੰਮਣ ਮਰਨ ਦੇ ਗੇੜ ਤੋਂ ਪਰਾਂ ਹੈ, ਜਿਹੜਾ ਕੇਵਲ ਤੇ ਕੇਵਲ ਸੰਸਾਰ ਦੇ ਵਿੱਚ ਇੱਕ ਹੀ ਹੈ, ਜਿਹਦਾ ਨਾ ਕੋਈ ਮਾਈ ਹੈ ਨਾ ਕੋਈ ਬਾਪ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪ੍ਰਭ ਅਬਿਨਾਸੀ, ਜੇ ਪ੍ਰਮਾਤਮਾ ਨਾਸ ਤੋਂ ਰਹਿਤ ਪ੍ਰਮਾਤਮਾ ਜਿਹਦੇ ਵੱਲ ਹੈ ਤਾਂ ਕਿਆ ਕਾੜਾ। ਸਤਿਗੁਰੂ ਜੀ ਫਿਰ ਕਹਿੰਦੇ, ਫਿਰ ਫਿਕਰ ਕਾਹਦੀ ਹੈ?
ਜਿਹਦੇ ਵੱਲ ਪਰਮਾਤਮਾ ਖੜ ਗਿਆ, ਜਿਹਨੂੰ ਪਰਮਾਤਮਾ ਤੇ ਵਿਸ਼ਵਾਸ, ਭਰੋਸਾ, ਯਕੀਨ ਹੋ ਗਿਆ ਕਿ ਉਹ ਪਰਮਾਤਮਾ ਜਿਹੜਾ ਨਾਸ ਤੋਂ ਰਹਿਤ ਅਬਿਨਾਸੀ ਹੈ, ਉਹ ਸਾਰਿਆਂ ਜੀਵਾਂ ਦੀ ਰੱਖਿਆ ਕਰਦਾ। ਜਿਹਨੂੰ ਇਹ ਯਕੀਨ ਹੋ ਗਿਆ, ਸਤਿਗੁਰੂ ਜੀ ਕਹਿੰਦੇ ਭਾਈ ਫਿਰ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਝੋਰਾ ਨਹੀਂ ਰਹਿੰਦਾ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਫਿਕਰ ਚਿੰਤਾ ਨਹੀਂ ਰਹਿੰਦੀ ਹੈ। ਪ੍ਰਭ ਅਬਿਨਾਸੀ ਤਾਂ ਕਿਆ ਕਾੜਾ। ਹਰ ਭਗਵੰਤਾ ਤਾਂ ਜਨ ਖਰਾ ਸੁਖਾਲਾ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਮਨੁੱਖ ਨੂੰ ਨਿਸ਼ਚਾ ਹੋ ਜਾਂਦਾ ਨਾ, ਹਰ ਭਗਵੰਤਾ, ਉਹ ਹਰੀ ਭਗਵੰਤ ਜਿਹੜਾ ਪ੍ਰਮਾਤਮਾ ਅਕਾਲ ਪੁਰਖ ਹੈ, ਸੁੱਖਾਂ ਦਾ ਮਾਲਕ ਹੈ, ਸਤਿਗੁਰੂ ਜੀ ਕਹਿੰਦੇ ਤਾਂ ਜਨ ਖਰਾ ਸੁਖਾਲਾ, ਫਿਰ ਮਨੁੱਖ ਸੁੱਖ ਦੇ ਸਹਿਤ ਜੀਵਨ ਬਤੀਤ ਕਰਦਾ ਹੈ। ਮਨੁੱਖ ਦੇ ਦੁੱਖ ਦਾ ਕਾਰਨ ਕੀ ਹੈ? ਸਤਿਗੁਰੂ ਜੀ ਕਹਿੰਦੇ ਇਹ ਪ੍ਰਮਾਤਮਾ ਨੂੰ, ਪ੍ਰਮਾਤਮਾ ਦੀ ਹਸਤੀ ਨੂੰ ਸਮਝਿਆ ਨਹੀਂ, ਇਹਨੇ ਸਮਝਿਆ ਨਹੀਂ ਹੈ ਪ੍ਰਮਾਤਮਾ ਕਿੱਡੇ ਕੁ ਦਾਇਰੇ ਦਾ ਮਾਲਕ ਹੈ, ਉਹ ਪ੍ਰਮਾਤਮਾ ਹਰ ਥਾਂ ਤੇ ਮੌਜੂਦ ਹੈ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਸਮਝ ਆ ਗਈ ਨਾ ਹਰ ਭਗਵੰਤਾ ਤਾਂ ਜਨ ਖਰਾ ਸੁਖਾਲਾ, ਫਿਰ ਇਹਨੂੰ ਸਮਝ ਆ ਜਾਵੇਗੀ ਭਾਈ ਉਹ ਭਗਵੰਤ ਮਾਲਕ ਜਿਹੜਾ ਹੈ ਉਹ ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜੀ ਪ੍ਰਾਨ ਮਾਨ ਸੁਖ ਦਾਤਾ, ਤੂੰ ਕਰਹਿ ਸੋਈ ਸੁਖ ਪਾਵਣਿਆ। ਹੁਣ ਪ੍ਰਮਾਤਮਾ ਕੀ ਹੈ? ਸਤਿਗੁਰੂ ਜੀ ਕਹਿੰਦੇ ਸਾਡੇ ਪ੍ਰਾਣਾਂ ਦਾ ਆਸਰਾ ਹੈ। ਉਹ ਪ੍ਰਮਾਤਮਾ ਸਾਡੇ ਪ੍ਰਾਣਾਂ ਦਾ ਆਸਰਾ ਹੈ। ਸਤਿਗੁਰ ਮਿੱਤਰ ਮੇਰਾ ਪ੍ਰਾਣ ਸਖਾਈ। ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਸਾਡੇ ਪ੍ਰਾਣਾਂ ਦਾ ਮਾਲਕ ਹੈ, ਉਹ ਸਾਡੇ ਪ੍ਰਾਣਾਂ ਨੂੰ ਚਲਾਉਣ ਵਾਲਾ ਹੈ। ਜੇ ਸਾਡੇ ਸਰੀਰ ਵਿੱਚ ਸਵਾਸ ਚੱਲਦੇ ਪਏ ਨੇ ਨਾ, ਇਹਨਾਂ ਨੂੰ ਚਲਾਉਣ ਵਾਲਾ ਉਹ ਮਾਲਕ ਹੈ। ਸਤਿਗੁਰੂ ਜੀ ਕਹਿੰਦੇ ਜੀ ਜਿੰਦ ਦੇ ਪ੍ਰਾਣਾਂ ਦਾ ਰਾਖਾ ਉਹ ਪ੍ਰਮਾਤਮਾ ਹੈ। ਮਾਣ ਤੇ ਭਗਤਾਂ ਨੂੰ ਮਾਣ ਵਡਿਆਈ ਵੀ ਉਹ ਪ੍ਰਮਾਤਮਾ ਦਿੰਦਾ ਹੈ। ਆਪਣੇ ਭਗਤਾਂ ਦੀ ਇੱਜ਼ਤ ਵੀ ਉਹ ਪ੍ਰਮਾਤਮਾ ਆਪ ਰੱਖਦਾ, ਉਹਨਾਂ ਨੂੰ ਮਾਣ, ਸੋਭਾ, ਵਡਿਆਈ ਵੀ ਜਿਹੜੀ ਹੈ ਉਹ ਪ੍ਰਮਾਤਮਾ ਦਿੰਦਾ, ਕਿਉਂਕਿ ਵਿਸ਼ਵਾਸ ਹੋ ਗਿਆ ਨਾ ਪ੍ਰਮਾਤਮਾ ਤੇ। ਸਤਿਗੁਰੂ ਜੀ ਕਹਿੰਦੇ ਜਦੋਂ ਵਿਸ਼ਵਾਸ ਹੋ ਗਿਆ ਫਿਰ ਉਹ ਪ੍ਰਮਾਤਮਾ ਭਾਈ ਮਦਦ ਕਰ ਦਿੰਦਾ। ਜਿੰਨਾ ਚਿਰ ਵਿਸ਼ਵਾਸ ਹੀ ਨਹੀਂ ਸਾਡੇ ਮਨ ਦੇ ਵਿੱਚ ਹੈ ਕਿ ਉਹ ਪ੍ਰਮਾਤਮਾ ਹੈ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਥੋਂ ਤੱਕ ਬਾਣੀ ਵਿੱਚ ਕਹਿ ਦਿੱਤਾ ਹੈ ਤੂੰ ਹੈ ਤੂੰ ਹੋਵਣਹਾਰ। ਤੂੰ ਪਹਿਲਾਂ ਵੀ ਸੀ ਪ੍ਰਮਾਤਮਾ, ਤੂੰ ਹੁਣ ਵੀ ਹੈ ਤੇ ਤੂੰ ਅੱਗੇ ਵੀ ਹੋਵੇਗਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਭਗਤਾਂ ਦਾ ਮਾਣ ਹੈ। ਪਰਮਾਤਮਾ ਦੇ ਭਗਤ ਜਿਹੜੇ ਨੇ ਉਹ ਪਰਮਾਤਮਾ ਤੇ ਮਾਣ ਕਰਦੇ ਨੇ। ਤੁਝ ਬਿਨ ਕੇਹਾ ਮੇਰਾ ਮਾਣੋ ਜੀਉ।
ਪਰਮਾਤਮਾ ਤੇਰੇ ਤੋਂ ਬਿਨਾਂ ਮੇਰਾ ਕੋਈ ਮਾਣ ਨਹੀਂ ਹੈ। ਤੂੰ ਪਰਮਾਤਮਾ ਮੇਰੇ ਮਾਣ ਦਾ ਸਭ ਤੋਂ ਵੱਡਾ ਕਾਰਨ ਹੈ, ਤੂੰ ਮੇਰਾ ਮਾਣ ਹੈ। ਸਤਿਗੁਰੂ ਜੀ ਕਹਿੰਦੇ ਜੀ ਪ੍ਰਾਣ ਮਾਣ ਸੁਖ ਦਾਤਾ, ਤੇ ਉਹ ਸੁੱਖਾਂ ਦਾ ਦਾਤਾ ਹੈ, ਸੁੱਖ ਦੇਣ ਵਾਲਾ ਹੈ। ਭਗਤਾਂ ਨੂੰ ਸਮਝ ਆ ਜਾਂਦੀ ਨਾ ਕਿ ਸੁੱਖ ਭਾਈ ਮਾਇਆ ਦੇ ਵਿੱਚ ਨਹੀਂ ਹੈ, ਸੁੱਖ ਪਦਾਰਥਾਂ ਵਿੱਚ ਨਹੀਂ ਹੈ। ਸੁੱਖ ਕਾਹਦੇ ਵਿੱਚ ਹੈ? ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਦੀ ਸੇਵਾ ਦੇ ਵਿੱਚ। ਜੋ ਸੁੱਖ ਗੁਰੂ ਗੋਬਿੰਦ ਕੀ ਸੇਵਾ, ਸੋ ਸੁੱਖ ਰਾਜ ਨਾ ਲਹੀਐ। ਉਹ ਸੁੱਖ ਰਾਜ ਵਿੱਚ ਵੀ ਨਹੀਂ ਹੈ। ਆਪਾਂ ਦੇਖਦੇ ਨਾ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹੋਏ ਨੇ ਬੰਦੇ ਜਿਹੜੇ ਅੱਜ ਬੜੇ ਦੁਖੀ ਨੇ। ਕਾਹਤੋਂ ਦੁਖੀ ਨੇ? ਕਿਉਂਕਿ ਮਾਇਆ ਵਿੱਚ ਸੁੱਖ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਰਾਜ ਭਾਗ ਦੇ ਵਿੱਚ ਵੀ ਸੁੱਖ ਨਹੀਂ ਹੈ। ਸੁੱਖ ਕਾਹਦੇ ਵਿੱਚ ਹੈ? ਪਰਮਾਤਮਾ ਨੂੰ ਸਿਮਰਨ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਪਰਮਾਤਮਾ ਨੂੰ ਸਿਮਰਦੇ ਨੇ, ਉਹਨੂੰ ਚੇਤੇ ਕਰਦੇ ਨੇ, ਪਰਮਾਤਮਾ ਭਗਤਾਂ ਦਾ ਮਾਣ ਤਾਣ ਬਣ ਜਾਂਦਾ ਹੈ, ਉਹਨਾਂ ਦੇ ਪ੍ਰਾਣਾਂ ਦਾ ਆਸਰਾ ਬਣ ਜਾਂਦਾ, ਸੁੱਖਾਂ ਦਾ ਦਾਤਾ ਬਣ ਜਾਂਦਾ। ਤੂੰ ਕਰੈ ਸੋਈ ਸੁਖ ਪਾਵਣਿਆ। ਸਤਿਗੁਰੂ ਜੀ ਕਹਿੰਦੇ ਜੋ ਉਹ ਪਰਮਾਤਮਾ ਕਰਦਾ ਭਾਈ ਉਹੀ ਸੁੱਖ ਪਰਮਾਤਮਾ ਦੇ ਭਗਤ ਜਿਹੜੇ ਨੇ ਉਹ ਲੋਚਦੇ ਨੇ। ਉਹ ਇਹ ਨਹੀਂ ਪਰਮਾਤਮਾ ਦੇ ਨੂੰ ਉਲਾਂਭੇ ਕਰਦੇ ਕਿ ਜੇ ਇਹ ਦੁੱਖ ਆ ਗਿਆ ਤੇ ਪਰਮਾਤਮਾ ਨੂੰ ਉਲਾਂਭੇ ਦੇਣ ਲੱਗ ਗਏ, ਨਹੀਂ। ਸਤਿਗੁਰੂ ਜੀ ਕਹਿੰਦੇ ਜੋ ਤੂੰ ਕਰੈ ਸੋਈ ਸੁਖ ਪਾਵਣਿਆ। ਜੋ ਪਰਮਾਤਮਾ ਤੂੰ ਕਰ ਰਿਹਾ ਇਹ ਸੱਚ ਹੈ, ਇਹ ਮੈਨੂੰ ਪ੍ਰਵਾਨ ਹੈ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਭਾਈ ਭਗਤ ਜਿਹੜੇ ਨੇ ਉਹ ਪਰਮਾਤਮਾ ਨੂੰ ਇਦਾਂ ਧਿਆਉਂਦੇ ਨੇ, ਜੇ ਸੁੱਖ ਮਿਲ ਗਿਆ ਤਾਂ ਵੀ ਪਰਮਾਤਮਾ ਦੇ ਰਜ਼ਾ ਦੇ ਵਿੱਚ ਰਾਜੀ, ਦੁੱਖ ਆ ਗਿਆ ਤਾਂ ਵੀ ਪਰਮਾਤਮਾ ਦੇ ਵਿੱਚ ਰਾਜੀ। ਜਦੋਂ ਪਰਮਾਤਮਾ ਦੇ ਦਰ ਦੇ ਉੱਤੇ ਬੰਦਾ ਆਉਂਦਾ ਹੈ ਨਾ, ਭਗਤ ਜਨ ਨੇ ਜਿਹੜੇ ਉਹ ਸ਼ੁਕਰਾਨਾ ਕਰਦੇ ਨੇ, ਦੁਨੀਆ ਦੇ ਲੋਕ ਜਿਹੜੇ ਨੇ ਉਹ ਭਾਈ ਵਸਤੂਆਂ ਵਾਸਤੇ ਆਉਂਦੇ ਨੇ, ਉਹ ਪਰਮਾਤਮਾ ਨਾਲ ਉਲਾਂਭੇ ਕੱਢਦੇ ਨੇ। ਸਤਿਗੁਰੂ ਜੀ ਕਹਿੰਦੇ ਜੋ ਤੂੰ ਕਰੈ ਸੋਈ ਸੁਖ ਪਾਵਣਿਆ। ਪਰਮਾਤਮਾ ਤੂੰ ਜੋ ਵੀ ਕਰ ਰਿਹਾ ਇਹ ਸਾਰਾ ਸੁੱਖ ਭਗਤ ਜਨ ਜਿਹੜੇ ਨੇ ਉਹਨਾਂ ਦਾ ਮਾਣ ਤਾਣ, ਸੁੱਖ ਦਾਤਾ, ਸੁੱਖਾਂ ਦਾ ਦਾਤਾ, ਸਾਰਾ ਕੁਝ ਪਰਮਾਤਮਾ ਤੈਨੂੰ ਹੀ ਸਮਝਿਆ ਉਹਨਾਂ ਨੇ। ਹਉ ਵਾਰੀ ਜੀਉ ਵਾਰੀ ਗੁਰਮੁਖ ਮਨ ਤਨ ਭਾਵਣਿਆ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ ਐਸੇ ਗੁਰਸਿੱਖਾਂ ਤੋਂ, ਗੁਰਮੁਖ ਮਨ ਤਨ ਪਾਵਣਿਆ। ਸਤਿਗੁਰੂ ਜੀ ਕਹਿੰਦੇ ਜਿਹਨਾਂ ਗੁਰਮੁਖਾਂ ਦੇ ਮਨ ਤੇ ਤਨ ਵਿੱਚ ਉਹ ਪ੍ਰਮਾਤਮਾ ਪਾ ਗਿਆ, ਜਿਹਨਾਂ ਨੂੰ ਚੰਗਾ ਲੱਗ ਗਿਆ, ਜਿਹਨਾਂ ਨੂੰ ਪ੍ਰਮਾਤਮਾ ਚੰਗਾ ਲੱਗ ਗਿਆ। ਸਤਿਗੁਰੂ ਜੀ ਕਹਿੰਦੇ ਭਾਈ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਣਿਆ। ਹੁਣ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਉਹ ਪਰਮਾਤਮਾ ਪਰਬਤ ਦੀ ਨਿਆਈ ਹੈ। ਪਰਬਤ ਸਭ ਤੋਂ ਵੱਡਾ ਮੰਨਿਆ ਗਿਆ ਨਾ ਜੀ। ਤੇ ਸਤਿਗੁਰੂ ਜੀ ਦੀ ਬਾਣੀ ਨੇ ਵੀ ਪਹਿਲਾਂ ਵੀ ਗਵਾਹੀ ਭਰੀ ਹੈ, ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿੱਤੇ, ਰੱਖ ਲੀਨੀ ਹਰ ਮੇਰੀ। ਪਰਮਾਤਮਾ ਪਰਬਤ ਦੀ ਨਿਆਈ ਹੈ, ਤੂੰ ਪਰਬਤ ਤੂੰ ਮੇਰਾ ਪਰਬਤ, ਤੂੰ ਮੇਰਾ ਓਹਲਾ, ਤੂੰ ਮੇਰਾ ਆਸਰਾ ਵੀ ਹੈ, ਮੇਰਾ ਪਰਦਾ ਕੱਜਣ ਵਾਲਾ ਵੀ। ਓਹਲਾ ਤੋਂ ਭਾਵ ਹੁੰਦਾ ਜੀ ਪਰਦੇ ਕੱਜਣ ਵਾਲਾ। ਪਰਮਾਤਮਾ ਤੂੰ ਮੇਰੇ ਪਰਦੇ ਕੱਜਣ ਵਾਲਾ ਵੀ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸ਼ਬਦ ਪੜ੍ਹਦੇ ਆ ਨਾ, ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ, ਤਾ ਕੋ ਦੁਖ ਹਰਿਓ ਕਰਨਾ ਮੈਂ ਆਪਣੀ ਪੈਜ ਵਡਾਈ। ਹੁਣ ਪਰਦੇ ਕੱਜੇ ਨੇ ਧੰਨ ਹਰਿ ਸ਼੍ਰੀ ਹਰਿਕ੍ਰਿਸ਼ਨ ਮਹਾਰਾਜ ਨੇ। ਭਗਵਾਨ ਕ੍ਰਿਸ਼ਨ ਨੇ ਪਰਦਾ ਹੀ ਕੱਜਿਆ ਨਾ ਦ੍ਰੋਪਦੀ ਦਾ। ਸਤਿਗੁਰੂ ਜੀ ਕਹਿੰਦੇ ਏਦਾਂ ਭਗਤਾਂ ਦੇ ਪਰਦੇ ਕੱਜਣ ਵਾਲਾ ਪ੍ਰਮਾਤਮਾ ਤੂੰ ਹੈ, ਤੂੰ ਮੇਰ ਪਰਬਤ ਦੀ ਨਿਆਈਂ ਹੈ ਪ੍ਰਮਾਤਮਾ। ਤੁਮ ਸੰਗ ਲਵੈ ਨਾ ਲਾਵਣਿਆ, ਪ੍ਰਮਾਤਮਾ ਤੇਰੇ ਤੋਂ ਬਿਨਾਂ ਮੈਂ ਦੂਜਾ ਕੋਈ ਆਪਣੇ ਅੱਖਾਂ ਦੇ ਥੱਲੇ ਵੇਖਿਆ ਵੀ ਨਹੀਂ, ਤੇਰੇ ਤੋਂ ਬਿਨਾਂ ਮੈਂ ਦੂਜੇ ਨੂੰ ਕਿਸੇ ਨੂੰ ਨੇੜੇ ਵੀ ਨਹੀਂ ਲਾਇਆ ਹੈ। ਇਹ ਉਹਨਾਂ ਦਾ ਵਿਸ਼ਵਾਸ ਹੈ ਜਿਹੜੇ ਇੱਕ ਨੂੰ ਧਿਆਉਂਦੇ ਨੇ, ਜਿਨ੍ਹਾਂ ਦੇ ਮੁਖ ਦੇ ਵਿੱਚੋਂ ਬਚਨ ਆਉਂਦੇ ਨੇ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ, ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀ ਵਾਹ ਵਾਹ ਨਹੀਂ ਖੱਟਦੇ ਫਿਰ। ਉਹ ਇਹ ਨਹੀਂ ਕਹਿੰਦੇ ਕਿ ਦੁਨੀਆ ਦੇ ਲੋਕ ਮੇਰੀ ਵਾਹ ਵਾਹ ਕਰਨ, ਉਹਨਾਂ ਨੂੰ ਪਤਾ ਹੈ ਕਿ ਪ੍ਰਮਾਤਮਾ ਦੇ ਦਰ ਤੋਂ ਮਿਲੀ ਹੋਈ ਵਾਹ ਵਾਹ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਣੀ ਹੈ। ਜਿਹੜੇ ਭਗਤ ਪ੍ਰਮਾਤਮਾ ਦੀ ਇਬਾਦਤ ਕਰਦੇ ਨੇ ਉਹ ਦਰਗਾਹ ਦੇ ਵਿੱਚ ਭਾਈ ਸੁੱਖ ਪਾਉਂਦੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਇਸ ਕਰਕੇ ਉਹ ਪ੍ਰਮਾਤਮਾ ਤੋਂ ਬਿਨਾਂ ਦੂਜੇ ਨੂੰ ਤੱਕਦੇ ਹੀ ਨਹੀਂ ਹੈ। ਉਹਨਾਂ ਦੇ ਮੁਖ ਦੀ ਅਰਦਾਸ ਹੀ ਇਹ ਹੁੰਦੀ ਹੈ, ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨਹੀਂ ਆਨਿਓ, ਰਾਮ ਰਹੀਮ ਕੁਰਾਨ ਪੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਉਹ ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਨੂੰ ਧਿਆਉਂਦੇ ਨੇ। ਤੁਮ ਸੰਗ ਲਵੈ ਨਾ ਲਾਵਣਿਆ। ਸਤਿਗੁਰੂ ਜੀ ਕਹਿੰਦੇ ਰਹਾਉ ਤੇਰਾ ਕੀਤਾ ਜਿਸ ਲਾਗੈ ਮੀਠਾ। ਹੇ ਪ੍ਰਮਾਤਮਾ ਤੇਰਾ ਕੀਤਾ ਹੋਇਆ ਜਿਹਨੂੰ ਮਿੱਠਾ ਲੱਗਦਾ। ਹੁਣ ਭਗਤਾਂ ਨੂੰ ਹੀ ਮਿੱਠਾ ਲੱਗ ਸਕਦਾ ਹੈ। ਜਿਹੜੇ ਰੱਬ ਦੇ ਸ਼ੁਕਰ ਵਿੱਚ ਰਹਿੰਦੇ ਨੇ ਭਾਈ ਉਹਨਾਂ ਨੂੰ ਹੀ ਰੱਬ ਦਾ ਕੀਤਾ ਮਿੱਠਾ ਲੱਗ ਸਕਦਾ ਹੈ। ਤੇ ਸਾਡੇ ਵਰਗੇ ਤੇ ਕਲਯੁਗੀ ਜੀਵ ਜਿਹੜੇ ਨੇ ਭਾਈ ਉਹ ਰੱਬ ਦੇ ਕਹਿਣੇ ਦੇ ਵਿੱਚ ਤੇ ਚੱਲਦੇ ਹੀ ਨਹੀਂ ਹੈ। ਉਹ ਤੇ ਰੱਬ ਦੀ ਕਦੇ ਇਬਾਦਤ, ਰੱਬ ਦੀ ਕਦੇ ਬੰਦਗੀ ਕੀਤੀ ਨਹੀਂ, ਰੱਬ ਨੇ ਜੋ ਕਰ ਦਿੱਤਾ ਸਤਿਗੁਰੂ ਜੀ ਕਹਿੰਦੇ ਭਾਈ ਉਹਨੂੰ ਵੀ ਆਖਦੇ ਨਹੀਂ ਇਹ ਚੰਗਾ ਨਹੀਂ ਕੀਤਾ ਹੈ। ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਤੱਤੀ ਤਵੀ ਤੇ ਬਹਿ ਕੇ ਵੀ ਪ੍ਰਮਾਤਮਾ ਦੇ ਗੀਤ ਗਾ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰੂ ਜੀ ਕਹਿੰਦੇ ਤੇਰਾ ਕੀਤਾ ਜਿਸ ਲਾਗੈ ਮਿੱਠਾ, ਜਿਹਨੂੰ ਪ੍ਰਮਾਤਮਾ ਤੇਰਾ ਕੀਤਾ ਹੋਇਆ ਮਿੱਠਾ ਲੱਗਣ ਲੱਗ ਜਾਂਦਾ ਹੈ। ਘਟ ਘਟ ਪਾਰ ਬ੍ਰਹਮ ਤਿਨ ਜਨ ਡੀਠਾ, ਫਿਰ ਹਰੇਕ ਘਟ ਦੇ ਵਿੱਚ ਉਹਨਾਂ ਨੇ ਪਾਰ ਬ੍ਰਹਮ ਪ੍ਰਮਾਤਮਾ ਨੂੰ ਵੇਖ ਲਿਆ, ਹਰੇਕ ਹਿਰਦੇ ਦੇ ਵਿੱਚ ਤਿਨ ਜਨ ਡੀਠਾ, ਉਹਨਾਂ ਨੇ ਪ੍ਰਮਾਤਮਾ ਨੂੰ ਵੇਖ ਲਿਆ, ਤੱਕ ਲਿਆ, ਜਿਨ੍ਹਾਂ ਨੂੰ ਪ੍ਰਮਾਤਮਾ ਤੇਰਾ ਕੀਤਾ ਮਿੱਠਾ ਲੱਗਣ ਲੱਗ ਗਿਆ।
ਥਾਨ ਥਨੰਤਰ ਤੂੰ ਹੈ, ਤੂੰ ਹੈ ਏਕੋ ਇੱਕ ਵਰਤਾਵਣਿਆ। ਸਤਿਗੁਰੂ ਜੀ ਕਹਿੰਦੇ ਥਾਨ, ਥਾਨ ਕਹਿੰਦੇ ਹਰੇਕ ਥਾਵਾਂ ਤੇ ਪ੍ਰਮਾਤਮਾ ਤੂੰ ਬਿਰਾਜਮਾਨ। ਥਨੰਤਰ ਉੱਥੋਂ ਦੇ ਰਹਿਣ ਵਾਲੇ ਜਿਹੜੇ ਜੀਵ ਨੇ, ਉਹਨਾਂ ਜੀਵਾਂ ਦੇ ਵਿੱਚ ਵੀ ਪ੍ਰਮਾਤਮਾ ਤੂੰ ਹੈ। ਹਰੇਕ ਥਾਂ ਤੇ ਪ੍ਰਮਾਤਮਾ ਮੌਜੂਦ ਹੈ, ਹਰੇਕ ਥਾਂ ਤੇ ਰਹਿਣ ਵਾਲੇ ਜੀਵਾਂ ਵਿੱਚ ਪ੍ਰਮਾਤਮਾ ਮੌਜੂਦ ਹੈ। ਥਾਨ ਥਨੰਤਰ ਤੂੰ ਹੈ, ਤੂੰ ਹੈ ਇੱਕੋ ਇੱਕ ਵਰਤਾਵਣਿਆ। ਪ੍ਰਮਾਤਮਾ ਤੂੰ ਇੱਕ ਹੀ ਹੈ ਸਾਰੇ ਥਾਵਾਂ ਦੇ ਉੱਤੇ, ਤੇ ਸਾਰਿਆਂ ਥਾਵਾਂ ਦੇ ਉੱਤੇ ਇੱਕੋ ਹੀ ਤੂੰ ਵਰਤ ਰਿਹਾ ਪ੍ਰਮਾਤਮਾ। ਸਗਲ ਮਨੋਰਥ ਤੂੰ ਦੇਵਨ ਹਾਰਾ। ਸਤਿਗੁਰੂ ਜੀ ਕਹਿੰਦੇ ਭਾਈ ਜਿੰਨੇ ਵੀ ਮਨੋਰਥ ਨੇ ਨਾ, ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਜੇਕਰ ਇੱਕ ਪਰਮਾਤਮਾ ਨੂੰ ਧਿਆ ਲਿਆ ਨਾ, ਜੇਕਰ ਇੱਕ ਦਾ ਬਣ ਗਿਆ, ਸਤਿਗੁਰੂ ਜੀ ਕਹਿੰਦੇ ਸਾਰੇ ਥੋਕ ਪ੍ਰਾਪਤ ਹੋ ਜਾਣਗੇ, ਸਾਰੀਆਂ ਵਸਤੂਆਂ ਮਿਲ ਜਾਣਗੀਆਂ। ਤੇ ਸਤਿਗੁਰੂ ਜੀ ਕਹਿੰਦੇ ਸਗਲ ਮਨੋਰਥ ਤੂੰ ਦੇਵਨ ਹਾਰਾ, ਸਾਰੇ ਪ੍ਰਮਾਤਮਾ ਪਦਾਰਥ ਤੂੰ ਦੇਵਨਹਾਰ ਮਾਲਕ ਹੈ। ਭਗਤੀ ਭਾਏ ਤੇਰੇ ਭੰਡਾਰਾ। ਜਿਹੜੇ ਪ੍ਰਮਾਤਮਾ ਤੇਰੀ ਭਗਤੀ ਕਰਦੇ ਨੇ, ਤੇਰੀ ਭਗਤੀ ਦੇ ਭੰਡਾਰ ਭਗਤ ਜਨਾਂ ਦੇ ਹਿਰਦੇ ਵਿੱਚ ਲੱਪੋ ਲੱਪ ਭਰੇ ਹੋਏ ਨੇ। ਜਿਹੜੇ ਭਗਤ ਤੇਰੀ ਭਗਤੀ ਕਰਦੇ ਨੇ, ਉਹਨਾਂ ਦੇ ਹਿਰਦਿਆਂ ਵਿੱਚ ਪ੍ਰਮਾਤਮਾ ਤੂੰ ਭਗਤੀ ਰੂਪੀ ਭੰਡਾਰੇ ਭਰ ਦਿੱਤੇ। ਦਇਆ ਧਾਰ ਰਾਖੇ ਤੁਧ ਸੇਈ। ਪਰਮਾਤਮਾ ਤੂੰ ਆਪਣੀ ਦਇਆ ਧਾਰ ਕੇ ਸੇਈ ਸਾਰਿਆਂ ਨੂੰ ਰੱਖਿਆ ਹੈ। ਪੂਰੈ ਕਰਮ ਸਮਾਵਣਿਆ। ਆਪਣੀ ਬਖਸ਼ਿਸ਼ ਦੇ ਨਾਲ ਪਰਮਾਤਮਾ ਜਿਹਨਾਂ ਤੇ ਤੂੰ ਬਖਸ਼ਿਸ਼ ਰਹਿਮਤ ਕੀਤੀ, ਉਹਨਾਂ ਜਨਾਂ ਨੂੰ ਸਤਿਗੁਰੂ ਜੀ ਕਹਿੰਦੇ ਭਾਈ ਪੂਰੇ ਭਾਗ ਉਹ ਪਰਮਾਤਮਾ ਨੇ ਦਇਆ ਧਾਰ ਕੇ ਉਹਨਾਂ ਨੂੰ ਰੱਖ ਲਿਆ, ਜਿਹੜੇ ਉਹਦੀ ਭਗਤੀ ਕਰਦੇ ਨੇ, ਜਿਹੜੇ ਉਹਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਨੇ। ਅੰਧ ਕੂਪ ਤੇ ਕੰਢੈ ਚਾੜੇ। ਹੁਣ ਸਾਧ ਸੰਗਤ ਜੀ, ਕੂਪ ਕਹਿੰਦੇ ਜੀ ਖੂਹ ਨੂੰ। ਜੇ ਕੋਈ ਅੰਧੇਰੇ ਵਿੱਚ ਖੂਹ ਦੇ ਵਿੱਚ ਡਿੱਗਾ ਹੋਵੇ ਨਾ, ਅੰਨ੍ਹੇ ਖੂਹ ਦੇ ਵਿੱਚ, ਤੇ ਸਤਿਗੁਰੂ ਜੀ ਕਹਿੰਦੇ ਭਾਈ ਜੇ ਖੂਹ ਦੇ ਵਿੱਚੋਂ ਕੋਈ ਕੱਢ ਸਕਦਾ, ਉਹ ਕੇਵਲ ਤੇ ਕੇਵਲ ਪਰਮਾਤਮਾ ਹੈ। ਉਸ ਬੰਦੇ ਨੂੰ ਖੂਹ ਦੇ ਵਿੱਚੋਂ ਬਾਹਰ ਕੱਢ ਕੇ ਕਿਤੇ ਕੰਢੇ ਤੇ ਰੱਖ ਦਿੱਤਾ ਜਾਵੇ ਤੇ ਉਹ ਕਹਿੰਦਾ ਭਾਈ ਸ਼ੁਕਰ ਹੈ ਤੇਰਾ। ਤੇ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਵੀ ਵਿਕਾਰਾਂ ਰੂਪੀ ਖੂਹ ਦੇ ਵਿੱਚੋਂ ਮਨੁੱਖ ਨੂੰ ਕੱਢਦਾ ਹੈ ਨਾ, ਜਿਹੜੇ ਰੱਬ ਪਰਮਾਤਮਾ ਦੀ ਬੰਦਗੀ ਕਰਦੇ ਨੇ। ਅੰਧ ਕੂਪ ਤੇ ਕੰਢੇ ਚਾੜੈ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਭਾਈ ਸੰਸਾਰ ਰੂਪੀ ਅੰਧੇ ਖੂਹ ਦੇ ਵਿੱਚੋਂ, ਵਿਕਾਰਾਂ ਰੂਪੀ ਖੂਹ ਦੇ ਵਿੱਚੋਂ ਪਰਮਾਤਮਾ ਆਪਣੇ ਭਗਤਾਂ ਨੂੰ ਕੱਢ ਦਿੰਦਾ ਹੈ। ਕਰ ਕਿਰਪਾ ਦਾਸ ਨਦਰ ਨਿਹਾਲੇ, ਫਿਰ ਉਹ ਆਪਣੇ ਦਾਸਾਂ ਦੇ ਉੱਤੇ ਆਪ ਨਜ਼ਰ ਕਰਦਾ ਹੈ, ਆਪਣੀ ਨਜ਼ਰ ਦੇ ਨਾਲ ਉਹ ਆਪਣੇ ਦਾਸਾਂ ਨੂੰ ਤੱਕਦਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉਹ ਮਿਹਰ ਦੀ ਨਿਗਾਹ ਕਰਕੇ ਸਾਰਿਆਂ ਨੂੰ ਮਿਹਰ ਦੀ ਨਜ਼ਰ ਨਾਲ ਹੀ ਦੇਖਦਾ ਹੈ। ਗੁਣ ਗਾਵੈ ਪੂਰਨ ਅਬਿਨਾਸੀ, ਕਹੈ ਸੁਣ ਤੋਟ ਨ ਆਵਣਿਆ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਨਾ, ਉਸ ਅਬਿਨਾਸੀ ਪਰਮਾਤਮਾ ਨੂੰ ਗਾਉਂਦੇ ਨੇ ਜਿਹੜਾ ਨਾਸ ਤੋਂ ਰਹਿਤ ਹੈ। ਸਤਿਗੁਰੂ ਜੀ ਕਹਿੰਦੇ ਕਹੈ ਸੁਣ ਤੋਟ ਨਾ ਆਵਣਿਆ। ਭਾਈ ਉਹਨਾਂ ਦੇ ਕਹਿਣ ਦੇ ਵਿੱਚ ਤੇ ਉਹਨਾਂ ਦੇ ਸੁਣਨ ਵਿੱਚ ਕਦੇ ਤੋਟਾ ਆਉਂਦਾ ਹੀ ਨਹੀਂ ਹੈ। ਉਹ ਫਿਰ ਪਰਮਾਤਮਾ ਦੀ ਸਿਫਤ ਸਲਾਹ ਨੂੰ ਕਹਿੰਦੇ ਨੇ ਜ਼ਬਾਨ ਦੇ ਨਾਲ ਤੇ ਸੁਣਦੇ ਨੇ ਕੰਨਾਂ ਦੇ ਨਾਲ। ਸਤਿਗੁਰੂ ਜੀ ਕਹਿੰਦੇ ਭਾਈ ਕਦੇ ਤੋਟਾ ਨਹੀਂ ਆਉਂਦਾ ਹੈ।
ਪਰਮਾਤਮਾ ਦੀ ਜਿਹੜੀ ਇਬਾਦਤ ਕਰਦੇ ਨੇ, ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਇਹ ਤੇ ਪਰਮਾਤਮਾ ਦੀ ਇਬਾਦਤ ਹੈ ਭਾਈ, ਜਿੰਨੀ ਆਪਾਂ ਕਰਾਂਗੇ ਪਰਮਾਤਮਾ ਉਨੀ ਸਾਡੇ ਤੇ ਬਖਸ਼ਿਸ਼ ਹੋਰ ਕਰੀ ਜਾਵੇਗਾ। ਜਿੰਨਾ ਤੁਸੀਂ ਸ਼ਬਦ ਨੂੰ ਖੋਲੋਗੇ, ਜਿੰਨਾ ਸ਼ਬਦ ਦਾ ਅਭਿਆਸ ਕਰੋਗੇ, ਪਰਮਾਤਮਾ ਅੱਗੇ ਤੱਕ ਲੈ ਜਾਵੇਗਾ। ਇਹ ਸ਼ਬਦ ਸਾਧ ਸੰਗਤ ਜੀ ਸੱਚਖੰਡ ਤੋਂ ਆਇਆ, ਅਕਾਲ ਪੁਰਖ ਦੇ ਘਰ ਦੇ ਵਿੱਚੋਂ ਆਇਆ, ਕਿਉਂਕਿ ਬਾਣੀ ਪੜ੍ਹਦੇ ਆ ਨਾ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਈ। ਇਹ ਨਿਰੰਕਾਰ ਦੇ ਦੇਸ਼ ਤੋਂ ਆਈ ਹੈ ਬਾਣੀ, ਤੇ ਜਿਹੜਾ ਬਾਣੀ ਦਾ ਅਭਿਆਸ ਕਰਦਾ ਹੈ, ਬਾਣੀ ਉਹਨੂੰ ਨਿਰੰਕਾਰ ਦੇ ਦੇਸ਼ ਹੀ ਲੈ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਸ ਕਰਕੇ ਕਹਿ ਸੁਣ ਤੋਟ ਨਾ ਆਵਣੇ ਆ, ਉਹ ਪਰਮਾਤਮਾ ਦੇ ਸੁਣਨ ਤੇ ਕਹਿਣ ਵਿੱਚ ਭਾਈ ਜਿਹੜੇ ਸੁਣਦੇ ਨੇ ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਤੋਟਾ ਨਹੀਂ ਆਉਂਦਾ। ਇੱਥੈ ਉੱਥੈ ਤੂੰ ਰਖਵਾਲਾ, ਹੇ ਪ੍ਰਮਾਤਮਾ ਤੂੰ ਇੱਥੇ ਵੀ ਮਦਦਗਾਰ ਹੈ, ਉੱਥੇ ਵੀ ਤੂੰ ਰਖਵਾਲਾ ਹੈ। ਮਾਤ ਗਰਭ ਮੈਂ ਤੁਮ ਹੀ ਪਾਲਾ। ਹੁਣ ਸਤਿਗੁਰੂ ਜੀ ਉਦਾਹਰਨ ਦਿੰਦੇ ਨੇ, ਕਹਿਣ ਲੱਗੇ ਮਾਂ ਦੇ ਗਰਭ ਦੇ ਵਿੱਚ ਵੀ ਪਰਮਾਤਮਾ ਤੂੰ ਪਾਲਣ ਵਾਲਾ ਹੈ। ਮਾਂ ਦੇ ਗਰਭ ਦੇ ਵਿੱਚ ਤੇ ਕਿਸੇ ਦੀ ਸਮਰੱਥਾ ਨਹੀਂ ਨਾ ਹੁੰਦੀ ਕਿ ਬੱਚੇ ਨੂੰ ਪਾਲ ਲਵੇ। ਬੱਚਾ ਜਦੋਂ ਹੱਥਾਂ ਦੇ ਵਿੱਚ ਆਉਂਦਾ, ਉਸ ਤੋਂ ਬਾਅਦ ਹੀ ਮਾਂ ਪਿਓ ਜਿਹੜੇ ਬੱਚੇ ਦੇ ਰਿਸ਼ਤੇਦਾਰ ਜੋ ਸਾਕ ਸੰਬੰਧੀ ਨੇ, ਉਹ ਬੱਚੇ ਦਾ ਧਿਆਨ ਰੱਖ ਸਕਦੇ ਨੇ। ਮਾਂ ਦੇ ਗਰਭ ਦੇ ਵਿੱਚ ਤੇ ਕੇਵਲ ਤੇ ਕੇਵਲ ਪਰਮਾਤਮਾ ਹੀ ਪਾਲਣ ਵਾਲਾ ਹੈ ਨਾ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ ਏਵੜ ਦਾਤਾ, ਜੇ ਅਗਨ ਮੈਂ ਆਹਾਰ ਪਹੁੰਚਾਵੇ। ਉਸ ਨੂੰ ਕਿਉ ਪੋਹ ਨਾ ਸਕਈ ਜਿਸ ਨੂੰ ਆਪਣੀ ਲਿਵ ਲਾਈ। ਹੁਣ ਪਰਮਾਤਮਾ ਨੇ ਆਪਣੀ ਲਿਵ ਲਾਈ ਨਾ ਮਾਂ ਦੇ ਗਰਭ ਦੇ ਵਿੱਚ, ਤੇ ਸਾਧ ਸੰਗਤ ਜੀ ਇੱਕ ਮਾਸ ਦੇ ਲੋਥੜੇ ਨੂੰ ਪਰਮਾਤਮਾ ਨੇ ਉੱਥੇ ਬਚਾ ਦਿੱਤਾ। ਤੇ ਸਤਿਗੁਰੂ ਜੀ ਕਹਿੰਦੇ ਮਾਤ ਗਰਭ ਮੈਂ ਤੁਮ ਹੀ ਪਾਲਾ, ਮਾਂ ਦੇ ਗਰਭ ਦੇ ਵਿੱਚ ਵੀ ਪਰਮਾਤਮਾ ਤੂੰ ਪ੍ਰਤਪਾਲਣਾ ਕੀਤੀ ਹੈ, ਤੇ ਇੱਥੇ ਵੀ ਤੂੰ ਮਦਦਗਾਰ ਹੈ, ਉੱਥੇ ਪਰਲੋਕ ਦੇ ਵਿੱਚ ਵੀ ਪਰਮਾਤਮਾ ਤੂੰ ਹੀ ਰਖਵਾਲਾ ਹੈ। ਮਾਇਆ ਅਗਨ ਨਾ ਪੋਹੈ ਤਿਨ ਕੋ, ਰੰਗ ਰਤੇ ਗੁਣ ਗਾਵਣਿਆ। ਜਿਹੜੇ ਪਰਮਾਤਮਾ ਤੇਰੇ ਪਿਆਰ ਵਿੱਚ ਭਿੱਜ ਕੇ ਤੇਰੇ ਗੁਣਾਂ ਨੂੰ ਗਾਉਂਦੇ ਨੇ। ਰੰਗ ਮਾਇਨੇ ਹੁੰਦਾ ਜੀ ਪਿਆਰ। ਜਿਹੜੇ ਤੇਰੇ ਪਿਆਰ ਵਿੱਚ ਭਿੱਜ ਕੇ ਤੇਰੇ ਗੁਣਾਂ ਨੂੰ ਗਾਉਂਦੇ ਨੇ, ਸਤਿਗੁਰੂ ਜੀ ਕਹਿੰਦੇ ਮਾਇਆ ਅਗਨ ਨਾ ਪੋਹੈ ਤਿਨ ਕੋ। ਇਹ ਮਾਇਆ ਰੂਪੀ ਅਗਨ ਭਾਈ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ। ਜਿਵੇਂ ਮਾਂ ਦੇ ਗਰਭ ਦੇ ਵਿੱਚ ਅਗਨ ਹੈ ਨਾ, ਸਤਿਗੁਰੂ ਜੀ ਕਹਿੰਦੇ ਭਾਈ ਮਾਇਆ ਵੀ ਸੰਸਾਰ ਵਿੱਚ ਇਦਾਂ ਹੀ ਅਗਨੀ ਹੈ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸਤਿਗੁਰੂ ਜੀ ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜਿਵੇਂ ਮਾਂ ਦੇ ਗਰਭ ਦੇ ਵਿੱਚ ਅੱਗ ਬਲਦੀ ਨਾ ਜਠਰ ਅਗਨ, ਸਤਿਗੁਰੂ ਜੀ ਕਹਿੰਦੇ ਏਦਾਂ ਮਾਇਆ ਰੂਪੀ ਅਗਨ ਸੰਸਾਰ ਵਿੱਚ ਵੀ ਬਲ ਰਹੀ ਹੈ। ਪਰ ਜਿਹੜੇ ਤੇਰੇ ਗੁਣਾਂ ਦੇ ਵਿੱਚ ਰੰਗੇ ਜਾਂਦੇ ਨੇ, ਜਿਹੜੇ ਤੇਰੇ ਨਾਮ ਵਿੱਚ ਰੰਗੇ ਜਾਂਦੇ ਨੇ, ਉਹਨਾਂ ਨੂੰ ਅੱਗ ਇਹ ਪੋਹ ਨਹੀਂ ਸਕਦੀ। ਕਿਆ ਗੁਣ ਤੇਰੇ ਆਖ ਸਮਾਲੀ, ਪਰਮਾਤਮਾ ਮੈਂ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਆਖ ਕੇ ਸਮਾਲਾਂ, ਕਿਹੜੇ ਕਿਹੜੇ ਗੁਣਾਂ ਨੂੰ ਮੈਂ ਤੇਰੇ ਨੂੰ ਗਾਉਣਾ ਕਰਾਂ, ਕਿਹੜੇ ਕਿਹੜੇ ਗੁਣਾਂ ਨੂੰ ਤੇਰੇ ਨੂੰ ਬਿਆਨ ਕਰਾਂ। ਮਨ ਤਨ ਅੰਤਰ ਤੁਧ ਨਦਰ ਨਿਹਾਲੀ, ਮਨ ਤੇ ਤਨ ਦੇ ਵਿੱਚ ਪਰਮਾਤਮਾ ਤੂੰ ਆਪ ਹੀ ਹੈ।
ਤੂੰ ਮਨ ਵਿੱਚ ਵੀ ਵਸਦਾ ਹੈ ਤੇ ਤੂੰ ਤਨ ਵਿੱਚ ਵੀ ਵਸਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਹਰੇਕ ਜੀਵ ਦੇ ਉੱਤੇ ਨਜ਼ਰ ਨਿਹਾਲੀ, ਸਾਰਿਆਂ ਨੂੰ ਆਪਣੀ ਇਹ ਨਜ਼ਰ ਨਾਲ ਵੇਖਦਾ ਪਿਆ। ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ, ਤੁਧ ਬਿਨ ਅਵਰ ਨਾ ਜਾਣਨਿਆ। ਹੇ ਪ੍ਰਮਾਤਮਾ, ਤੂੰ ਮੇਰਾ ਮੀਤ ਮਿੱਤਰ ਹੈ, ਤੂੰ ਮੇਰਾ ਸਾਜਨ ਸੱਜਣ ਹੈ, ਤੁਝ ਬਿਨ ਅਵਰ ਨਾ ਜਾਣਨਿਆ। ਮੈਂ ਪ੍ਰਮਾਤਮਾ ਤੇਰੇ ਤੋਂ ਬਿਨਾਂ ਦੂਜੇ ਕਿਸੇ ਨੂੰ ਜਾਣਿਆ ਹੀ ਨਹੀਂ ਹੈ। ਇਹ ਸਾਧ ਸੰਗਤ ਜੀ ਨਿਸ਼ਚਾ ਉਹਨਾਂ ਦਾ ਹੈ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਕਰੋੜਾਂ ਚੋਂ ਕੋਈ ਇੱਕ ਹੈ। ਗੁਰਬਾਣੀ ਤੇ ਬੜੇ ਪੜ੍ਹਦੇ ਨੇ, ਗੁਰਬਾਣੀ ਬਹੁਤ ਸੁਣਦੇ ਨੇ, ਪਰਮਾਤਮਾ ਦੇ ਨਾਮ ਦਾ ਅਭਿਆਸ ਕਰਦੇ ਨੇ, ਗੁਰਦੁਆਰੇ ਬੜੇ ਆਉਂਦੇ ਨੇ, ਪਰ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਕੋਟਨ ਮਹਿ ਨਾਨਕ ਕੋ ਨਾਰਾਇਣ ਜੀ ਚੀਤ। ਕਰੋੜਾਂ ਚੋਂ ਭਾਈ ਕੋਈ ਇੱਕ ਅੱਧਾ ਹੈ। ਇਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦੀ ਗੱਲ ਕਰਦੇ ਪਏ ਨੇ ਜਿਹੜਾ ਕਰੋੜਾਂ ਚੋਂ ਇੱਕ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜਿਹਨੂੰ ਪਰਮਾਤਮਾ, ਜਿਹਨਾਂ ਨੂੰ ਮਿੱਤਰ ਲੱਗਣ ਲੱਗ ਜਾਂਦਾ, ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ, ਤੂੰ ਮੇਰਾ ਸੱਜਣ ਹੈ, ਤੁਝ ਬਿਨ ਅਵਰ ਨਾ ਜਾਣਨਿਆ, ਪਰਮਾਤਮਾ ਤੇਰੇ ਤੋਂ ਬਿਨਾਂ ਮੈਂ ਕਿਸੇ ਨੂੰ ਜਾਣਿਆ ਨਹੀਂ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾਂ ਕੀ ਕਮੀਆਂ। ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭਰਮ ਤਾਂ ਕਾ ਭਾਗੀ। ਜਾਂ ਕਾ ਕਹਿਆ ਦਰਗਾਹ ਚੱਲੈ, ਸੋ ਤਿਸ ਕੋ ਨਜ਼ਰ ਲੈ ਆਵੈ ਤੱਲੈ। ਸਤਿਗੁਰੂ ਜੀ ਕਹਿੰਦੇ ਭਾਈ ਜਿਹਨਾਂ ਦਾ ਮਿੱਤਰ ਪਰਮਾਤਮਾ ਬਣ ਜਾਵੇ ਨਾ, ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੁੰਦਾ। ਹੁਣ ਸਾਧ ਸੰਗਤ ਜੀ ਮਹਾਭਾਰਤ ਦੇ ਯੁੱਧ ਦੇ ਵਿੱਚ ਪਾਂਡਵਾਂ ਦਾ ਮਿੱਤਰ ਹੀ ਬਣਿਆ ਸੀ ਨਾ ਸ਼੍ਰੀ ਕ੍ਰਿਸ਼ਨ। ਇੱਕ ਸਾਈਡ ਸੈਨਾ ਜਿਹੜੀ ਸੀ ਉਹ 14 ਗੁਣੀ ਸੈਨਾ ਸੀ, ਇੱਕ ਸਾਈਡ 7 ਗੁਣੀ ਸੈਨਾ। ਅੱਧੋ ਅੱਧ ਦਾ ਫਰਕ ਹੈ ਜੇ ਸੈਨਾ ਨੂੰ ਵੇਖਿਆ ਜਾਵੇ। ਪਰ ਜਿਹਨਾਂ ਦਾ ਮਿੱਤਰ ਭਗਵਾਨ ਬਣ ਗਿਆ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਈ ਹੈ। ਸਤਿਗੁਰੂ ਜੀ ਇੱਥੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਭਾਈ ਜਿਹਨਾਂ ਦਾ ਮਿੱਤਰ ਸੁਆਮੀ ਸੱਜਣ ਬਣ ਜਾਂਦਾ ਹੈ ਪਰਮਾਤਮਾ, ਤੁਝ ਬਿਨ ਅਵਰ ਨਾ ਜਾਣਿਆ, ਫਿਰ ਦੂਜੇ ਕਿਸੇ ਨੂੰ ਵੇਖਦੇ ਹੀ ਨਹੀਂ। ਜਿਸ ਕੋ ਤੂੰ ਪ੍ਰਭ ਭਇਆ ਸਹਾਈ, ਜਿਹਦੇ ਉੱਤੇ ਪਰਮਾਤਮਾ ਤੂੰ ਸਹਾਇਤਾ ਕਰਦਾ ਹੈ, ਜਿਹਦਾ ਮਦਦਗਾਰ ਤੂੰ ਬਣ ਜਾਂਦਾ ਹੈ, ਤਿਸ ਕੋ ਤਿਸ ਤੱਤੀ ਵਾਉ ਨਾ ਲੱਗੈ ਕਾਈ, ਭਾਈ ਉਹਨੂੰ ਫਿਰ ਤੱਤੀ ਵਾਹ ਨਹੀਂ ਲੱਗ ਸਕਦੀ ਹੈ। ਜਿਹਦਾ ਪਰਮਾਤਮਾ ਰਾਖਾ ਬਣ ਜਾਂਦਾ ਨਾ, ਸਤਿਗੁਰੂ ਜੀ ਕਹਿੰਦੇ ਤਿਸ ਤੱਤੀ ਵਾਉ ਨਾ ਲੱਗੈ ਕਾਈ, ਉਹਨੂੰ ਫਿਰ ਭਾਈ ਤੱਤੀ ਵਾਹ ਨਹੀਂ ਲੱਗ ਸਕਦੀ ਹੈ। ਤੂੰ ਸਾਹਿਬ ਸਰਨ ਸੁਖ ਦਾਤਾ, ਸਾਧ ਸਤ ਸੰਗਤ ਜਪ ਪ੍ਰਗਟਾਵਣਿਆ। ਤੂੰ ਸਾਹਿਬ ਸਰਨ ਸੁਖ ਦਾਤਾ, ਤੂੰ ਭਾਈ ਸਾਹਿਬ ਮਾਲਕ ਹੈ ਤੇ ਸ਼ਰਨ ਸਤਿਗੁਰੂ ਜੀ ਕਹਿੰਦੇ ਸੁੱਖਾਂ ਦਾ ਦਾਤਾ ਹੈ ਤੂੰ, ਤੇ ਜਿਹੜੇ ਤੇਰੀ ਸ਼ਰਨ ਵਿੱਚ ਆ ਜਾਂਦੇ ਨੇ, ਸਤ ਸੰਗਤ ਜਪ ਪ੍ਰਗਟਾਵਣਾ, ਜਿਹੜੇ ਸੰਗਤ ਵਿੱਚ ਆ ਕੇ ਪ੍ਰਮਾਤਮਾ ਦਾ ਜਪ ਕਰਦੇ ਨੇ, ਪਰਮਾਤਮਾ ਦਾ ਸਿਮਰਨ ਕਰਦੇ ਨੇ, ਪ੍ਰਗਟਾਵਣਾ, ਤੂੰ ਉਹਨਾਂ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ। ਤੂੰ ਊਚ ਅਥਾਹ ਅਪਾਰ ਅਮੋਲਾ, ਤੂੰ ਪਰਮਾਤਮਾ ਉੱਚਾ ਹੈ, ਉੱਚਿਆਂ ਤੋਂ ਉੱਚਾ ਹੈ, ਅਥਾਹ ਤੇਰੇ ਥਾਹ ਨੂੰ ਪਾਇਆ ਨਹੀਂ ਜਾ ਸਕਦਾ। ਸਤਿਗੁਰੂ ਜੀ ਕਹਿੰਦੇ ਅਮੋਲਾ, ਤੇਰਾ ਮੁੱਲ ਨਹੀਂ ਕੋਈ ਪਾਇਆ ਜਾ ਸਕਦਾ। ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ, ਤੂੰ ਪਰਮਾਤਮਾ ਸੱਚਾ ਮਾਲਕ ਹੈ ਤੇ ਮੈਂ ਦਾਸ ਤੇਰਾ ਗੋਲਾ ਹਾਂ, ਤੇਰੇ ਘਰ ਦਾ ਚਾਕਰ ਹਾਂ। ਸਤਿਗੁਰੂ ਜੀ ਕਹਿੰਦੇ ਤੂੰ ਮੀਰਾ ਸਾਚੀ ਠੁਕਰਾਈ, ਤੂੰ ਮੇਰਾ ਤੋਂ ਭਾਵ ਹੁੰਦਾ ਜੀ ਮਾਲਕ, ਤੂੰ ਮੇਰਾ ਮਾਲਕ ਹੈ। ਠੁਕਰਾਈ, ਤੇਰੀ ਜਿਹੜੀ ਵਡਿਆਈ ਹੈ ਪਰਮਾਤਮਾ, ਉਹ ਵੀ ਸੱਚੀ ਹੈ। ਸਾਚੀ ਠੁਕਰਾਈ ਨਾਨਕ ਬਲ ਬਲ ਜਾਵਣਿਆ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਉਸ ਮਾਲਕ ਦਾ ਨਾਮ ਜਪਦੇ ਨੇ, ਸਤਿਗੁਰੂ ਜੀ ਕਹਿੰਦੇ ਉਹਦੀ ਵਡਿਆਈ ਸੱਚੀ ਹੈ, ਉਹਦਾ ਹੁਕਮ ਸੱਚਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਾਨਕ ਬਲ ਬਲ ਜਾਵਣਿਆ ਸੀ ਇਹੋ ਜਿਹੇ ਗੁਰਸਿੱਖਾਂ ਤੋਂ।